ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੁਰਵਰਬ ਜਦੂਜੀ ਆਈਪੀਐਸ ਮਾਨਯੋਗ ਡੀਜੀਪੀ ਸਾਹਿਬ ਬਟਿੰਡਾ ਰੇਂਜ ਬਟਿੰਡਾ ਸਰਦਾਰ ਹਰਜੀਤ ਸਿੰਘ ਤੇ ਮੈਡਮ ਅਮਨੀਤ ਕੌਂਡਲ ਐਸਐਸਪੀ ਸਾਹਿਬ ਬਟਿੰਡਾ ਜਿਹਦੇ ਦਿਸ਼ਾ ਨਿਰਦੇਸ਼ਾਂ ਤੇ ਨਸ਼ਿਆਂ ਦੇ ਖਿਲਾਫ ਬੱਢੀ ਗਈ ਮੁਹਿੰਮ ਦੇ ਤਹਿਤ ਅੱਜ ਇੰਚਾਰਜ ਸਿੰਘੋ ਐਸਆਈ ਰਵੀ ਸਿੰਘ ਨੇ ਜਿਹੜਾ ਇੱਕ ਮੈਡੀਕਲ ਸਟੋਰ ਤੇ ਜਿਹੜਾ ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਤਲਾਸ਼ੀ ਕੀਤੀ ਸੀਗੀ ਕਿਰਤ ਮੈਡੀਕਲ ਹਾਲ ਇਹਦਾ ਨਾ ਹੈਗਾ ਜੋ ਸਿੰਗੋ ਵਿਖੇ ਸਥਿਤ ਹੈ ਇਹਦੇ ਚ ਇਹਨਾਂ ਨੂੰ ਜਿਹੜਾ ਡਰਗਸ ਇੰਸਪੈਕਟਰ ਤੇ ਜਦੋਂ ਪੁਲਿਸ ਨੇ ਚੈਕਿੰਗ ਕੀਤੀ ਇਹਦੇ ਵਿੱਚੋਂ 124 ਕੈਪਸੂਲ ਜਿਹੜੇ ਸਿਗਨੋਰ ਜਿਹੜੇ ਉਹ ਬਰਾਬਤ ਹੋਏ ਤੇ ਜਿਹਦੇ ਤੇ ਕਾਰਵਾਈ ਕਰਦੇ ਹੋਏ ਅਸੀਂ ਇਹਦੇ ਤੇ ਇੱਕ 223 VNST ਅਧੀਨ ਇੱਕ ਐਫ ਆਈ ਆਰ ਦਰਜ ਕੀਤੀ ਆ ਤੇ ਇਹਦਾ ਜਿਹੜਾ ਮੈਡੀਕਲ ਹੈਗਾ ਉਹਨੂੰ ਡਰਗਸ ਇੰਸਪੈਕਟਰ ਸਾਹਿਬ ਨੇ ਸੀਲ ਕਰ ਦਿੱਤਾ ਸੱਤੀ ਕਾਰਨ ਕੀ ਹੈ ਕਿ ਇਹ ਕੈਪਸੂਲ ਲੱਭੇ ਗਏ ਨੇ ਇਹਨਾਂ ਸਾਧਨ ਅਸ਼ੀਲਣ ਕੀ ਹੈ ਕਰ ਦਿੱਤੀ। ਦੇ ਵਿੱਚ ਡੀਸੀ ਸਾਹਿਬ ਨੇ ਆਰਡਰ ਕੀਤਾ ਹੋਇਆ ਇੱਕ ਤਾਰਾ 223 BNS ਦਾ ਤੇ ਉਹਦੇ ਚ ਇਹ ਜਿਹੜਾ ਮਤਲਬ ਕੈਪਸੂਲ ਜਿਹੜੇ 300mg ਪ੍ਰੈਗਾ ਹੁੰਦੇ ਹੈਗੇ ਇਹਨਾਂ ਨੂੰ ਵੇਚਣ ਦੇ ਵਿੱਚ ਮਨਾਹੀ ਕੀਤੀ ਗਈ ਹੈ ਤੇ ਨਾ ਹੀ ਕੋਈ ਕੈਮਿਸਟਰੀ ਇਹਨਾਂ ਨੂੰ ਰੱਖ ਸਕਦਾ ਵਿਦਾਊਟ ਬਿਲ ਵਗੈਰਾ।